ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਮੈਂ ਦੋ ਤਿੰਨ ਘੰਟੇ ਸੁੱਤਾ, ਜਾਣੀ ਕਿ ਆਰਾਮ ਕੀਤਾ। ਜਿਹੜੇ ਅਮਰੀਕਾ ਵਾਲੇ ਆ, ਕੈਨੇਡਾ ਵਾਲੇ ਆ, ਸਲੀਪਿੰਗ ਪਤਾ ਨਹੀਂ ਕਿੱਦਾਂ ਬੋਲਦੇ ਹੁੰਦੇ ਇੰਗਲਿਸ਼ ਦੇ ਵਿੱਚ, ਤੇ ਜਾਣੀ ਕਿ ਆਰਾਮ ਕੀਤਾ ਤੇ ਉੱਠਣ ਸਾਰ ਫਿਰ ਇਸ਼ਨਾਨ ਕੀਤਾ ਤੇ ਫਿਰ ਪੱਗ ਬੰਨ੍ਹੀ, ਕੌਫੀ ਦਾ ਕੱਪ ਪੀਤਾ ਵਧੀਆ ਜਿਹਾ। ਫਿਰ ਮੈਂ ਕਿਹਾ ਹੁਣ ਖਾਲਿਸਤਾਨੀ ਖੋਤਿਆਂ ਦੀ ਸਾਰ ਲਈਏ। ਕਿਉਂ? ਕਿਉਂਕਿ ਹੜ੍ਹ ਆਏ ਹੋਏ ਆ ਪੰਜਾਬ ਦੇ ਵਿੱਚ, ਕੋਈ ਖੋਤਾ ਸਾਹਮਣੇ ਨਹੀਂ ਆਇਆ। ਅੱਛਾ, ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ ਨਾ ਪਤੇ ਦੀ, ਇਹਨੂੰ ਧਿਆਨ ਦੇ ਨਾਲ ਸੁਣਿਓ, ਫਿਰ ਜਵਾਬ ਦਿਓ ਗੱਲ ਦਾ। ਜੇ ਚਲੂਣੇ ਲੜਨਗੇ ਤਾਂ ਦਵਾਈ ਦਵੂਈ ਕੋਲੇ ਰੱਖ ਲਿਓ। ਮੈਨੂੰ ਪਤਾ ਹੁੰਦਾ ਤੁਸੀਂ ਸੁਣਦੇ ਹੁੰਦੇ ਹੋ ਬੈਠ ਕੇ, ਸੁਣਦੇ ਵੀ ਐਲ ਸੀ ਡੀ ਲਾ ਕੇ ਹੁੰਦੇ ਆ ਵੱਡੀ। ਅੱਛਾ, ਹੁਣ ਜਿਹੜੀ ਮੈਂ ਗੱਲ ਕਹਿਣੀ ਹੈ ਇਹਨੂੰ ਥੋੜਾ ਜਿਹਾ ਖੋਪੜ ਦੇ ਵਿੱਚ ਪਾ ਲਿਓ, ਨਾਲੇ ਹੋਰਾਂ ਲੋਕਾਂ ਨੂੰ ਪਤਾ ਲੱਗ ਜੂ ਵੀ ਤੁਹਾਡੀ ਕਰਤੂਤ ਬੂਟਾ ਸਿੰਘ ਕਿੱਦਾਂ ਦੱਸ ਰਿਹਾ। ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਨਾ, ਉਹਨਾਂ ਵਾਸਤੇ ਪੰਜਾਬ ਦੇ ਕੁਝ ਮੰਤਰੀ ਨੇ, ਕੁਝ ਵਿਰੋਧੀ ਪਾਰਟੀਆਂ ਦੇ ਬੰਦੇ ਨੇ, ਲੀਡਰ, ਉਹ ਚਿੱਠੀਆਂ ਲਿਖ ਰਹੇ ਨੇ ਸੈਂਟਰ ਸਰਕਾਰ ਨੂੰ। ਜਿਵੇਂ ਮੀਤ ਹੇਅਰ ਨੇ ਲਿਖੀ, ਪ੍ਰਤਾਪ ਬਾਜਵੇ ਨੇ ਤੇ ਰਾਜੇ ਵੜਿੰਗ ਨੇ, ਰਵਨੀਤ ਬਿੱਟੂ ਨੇ, ਕਈਆਂ ਨੇ ਚਿੱਠੀਆਂ ਲਿਖੀਆਂ। ਉਹ ਕੀ ਕਿਹਾ ਕਿ ਸੈਂਟਰ ਸਰਕਾਰ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਲਈ ਰਿਲੀਜ਼ ਕਰੇ, ਜਾਣੀ ਕਿ ਪੰਜਾਬ ਨੂੰ ਸਹਾਇਤਾ ਦੇਵੇ ਹੜ੍ਹਾਂ ਦੀ ਮਾਰ ਕਰਕੇ, ਇਹ ਕਿਹਾ ਹੋਇਆ। ਦੇਖੋ, ਪੰਜਾਬ ਹਿੱਸਾ ਹੈ ਭਾਰਤ ਦਾ। ਮੈਂ ਵੀ ਕਹਿੰਦਾ ਵੀ ਭਾਰਤ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਜਾਣੀ ਕਿ ਬੀਜੇਪੀ ਸਰਕਾਰ ਨੂੰ ਚਾਹੀਦਾ ਹੈ ਜਿਹੜੇ ਪੰਜਾਬ ਵਿੱਚ ਹੜ੍ਹ ਆਏ ਨੇ ਉਹਨਾਂ ਲਈ ਵੱਧ ਤੋਂ ਵੱਧ ਫੰਡ ਦਿੱਤਾ ਜਾਵੇ। ਸੱਠ ਕਰੋੜ ਨਹੀਂ, ਸੱਠ ਹਜ਼ਾਰ ਕਰੋੜ ਦੀ ਗੱਲ ਕਰਦੇ ਨੇ। ਜਿੰਨਾ ਵੀ ਵੱਧ ਤੋਂ ਵੱਧ ਦਿੱਤਾ ਜਾਂਦਾ ਤੁਸੀਂ ਦੇ ਦਿਓ ਜੀ ਬਸ। ਪੰਜਾਬ ਇਸ ਵਕਤ ਮੁਸੀਬਤ ਵਿੱਚ ਹੈ, ਇਹ ਸਾਰੇ ਪੰਜਾਬ ਦੇ ਲੋਕ ਵੀ ਕਹਿੰਦੇ ਆ, ਕਿਉਂਕਿ ਜਿਹੜੀ ਜਿਹੜਾ ਨੁਕਸਾਨ ਹੋਇਆ ਜ਼ਮੀਨ ਦਾ ਤੇ ਉਹ ਪੱਧਰੀ ਕਿੱਦਾਂ ਕਰਨੀ ਆ, ਦੁਬਾਰਾ ਉਪਜਾਊ ਕਿੱਦਾਂ ਕਰਨੀ ਆ, ਜਿਹੜੇ ਘਰ ਢਹਿ ਗਏ ਲੋਕਾਂ ਦੇ ਉਹ ਕਿੱਦਾਂ ਬਣਾਉਣੇ ਨੇ, ਇਹ ਜ਼ਰੂਰੀ ਹੈ। ਮੈਂ ਵੀ ਕਹਿੰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੋਦੀ ਸਰਕਾਰ ਨੂੰ, ਔਰ ਜਿੰਨਾ ਵੀ ਫੰਡ ਬਣਦਾ ਪੰਜਾਬ ਦਾ ਹੜ੍ਹ ਪੀੜਤਾਂ ਲਈ ਉਹ ਦਿੱਤਾ ਜਾਵੇ। ਪਰ ਜਿਹੜੇ ਖਾਲਿਸਤਾਨੀ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਪੰਜਾਬ ਵੱਖਰਾ ਚਾਹੀਦਾ, ਤੇ ਤੁਸੀਂ ਕਿਹਦੇ ਕੋਲੋਂ ਮੰਗੋਗੇ ਸੱਠ ਕਰੋੜ ਰੁਪਈਆ, ਸੱਠ ਹਜ਼ਾਰ ਕਰੋੜ ਰੁਪਈਆ? ਪਾਕਿਸਤਾਨ ਤੋਂ ਮੰਗੋਗੇ ਜਾਂ ਟਰੰਪ ਤੋਂ ਲਓਗੇ ਜਾਂ ਟਰੂਡੋ ਤੋਂ ਲਓਗੇ? ਦੱਸਿਓ ਮਾੜਾ ਜਿਹਾ, ਕੰਨ ਖੋਲ ਕੇ ਗੱਲ ਸੁਣਿਓ। ਪੰਜਾਬ ਦੇ ਮੌਜੂਦਾ ਮੰਤਰੀਆਂ ਨੇ, ਐਮ ਐਲ ਏ ਨੇ, ਐਮਪੀਆਂ ਨੇ ਚਿੱਠੀਆਂ ਲਿਖੀਆਂ ਨੇ ਸੈਂਟਰ ਸਰਕਾਰ ਨੂੰ ਕਿ ਪੰਜਾਬ ਨੂੰ ਹੜ੍ਹਾਂ ਨੇ ਸਤਾਇਆ ਹੋਇਆ, ਬਹੁਤ ਵੱਡੀ ਮਾਰ ਪਈ ਹੈ, ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਚਾਹੀਦਾ ਪੰਜਾਬ ਵਾਸਤੇ। ਔਰ ਮੈਂ ਵੀ ਕਹਿ ਰਿਹਾ ਵੀ ਦਿਓ ਜੀ ਵੱਧ ਤੋਂ ਵੱਧ, ਸੱਠ ਹਜ਼ਾਰ ਕਰੋੜ ਨਹੀਂ, ਮੈਂ ਕਹਿੰਦਾ ਲੱਖ ਕਰੋੜ ਦਿਓ, ਜ਼ਰੂਰੀ ਹੈ। ਪਰ ਜਿਹੜੇ ਖੋਤੇ ਖਾਲਿਸਤਾਨੀ ਇਹ ਕਹਿੰਦੇ ਆ ਕਿ ਸਾਨੂੰ ਪੰਜਾਬ ਵੱਖਰਾ ਚਾਹੀਦਾ, ਸਾਨੂੰ ਖਾਲਿਸਤਾਨ ਚਾਹੀਦਾ, ਤੇ ਉਹ ਇੰਨੇ ਪੈਸੇ ਕਿਹਤੋਂ ਮੰਗਣਗੇ? ਇਹ ਦੱਸਿਓ ਮਾੜਾ ਜਿਹਾ। ਔਕਾਤ ਹੈਗੀ ਆ? ਕਿਹਦੇ ਅੱਗੇ ਹੱਥ ਅੱਡੋਗੇ? ਨਾਲੇ ਅਸੀਂ ਹੱਥ ਨਹੀਂ ਅੱਡ ਰਹੇ, ਅਸੀਂ ਆਪਣੀ ਭਾਰਤ ਦੀ ਸਰਕਾਰ ਨੂੰ ਪੰਜਾਬ ਦਾ ਹਿੱਸਾ, ਪੰਜਾਬ ਹਿੱਸਾ ਹੈ ਭਾਰਤ ਸਰਕਾਰ ਦਾ, ਜਾਣੀ ਕਿ ਭਾਰਤ ਦਾ, ਅਸੀਂ ਮੰਗ ਰਹੇ ਹਾਂ ਵੀ ਪੰਜਾਬ ਦੇ ਲਈ ਫੰਡ ਜ਼ਰੂਰੀ ਹੈ। ਪਰ ਤੁਸੀਂ ਦੱਸੋ ਕਿਹਦੇ ਕੋਲ ਮੰਗੋਗੇ? ਮੰਨ ਲਓ ਗੱਲ, ਜੇ ਤੁਸੀਂ ਪੰਜਾਬ ਨੂੰ ਵੱਖਰਾ ਕਰ ਲਿਆ, ਤੁਸੀਂ ਖਾਲਿਸਤਾਨ ਬਣਾ ਲਿਆ, ਦੱਸੋ ਤੁਹਾਨੂੰ ਜਿਹੜੇ ਨੰਗ ਨੇ ਪਾਕਿਸਤਾਨ ਦੇ ਉਹ ਦੇਣਗੇ? ਟਰੂਡੋ ਦੇਊਗਾ? ਟਰੰਪ ਦੇਊਗਾ? ਕਮੈਂਟ ਵੀ ਕਰ ਦਿਓ। ਜੇ ਕਿਸੇ ਦੀਆਂ ਲੱਤਾਂ ਭਾਰ ਝੱਲਦੀਆਂ ਨਾ ਨਾ ਇਹ ਵੀਡੀਓ ਦੇ ਵਿਰੁੱਧ ਵੀਡੀਓ ਪਾ ਕੇ ਜਵਾਬ ਵੀ ਦਿਓ ਵੀ ਬੂਟਾ ਸਿੰਘ ਏਦਾਂ, ਤੁਸੀਂ ਕਹਿਣਾ ਤਾਂ ਭੌਂਕਦਾ ਸੀ, ਏਦਾਂ ਹੀ ਕਹਿਣਾ, ਕਹਿ ਦਿਓ, ਜਵਾਬ ਦਿਓ। ਪੰਨੂ ਕਤੀੜ ਦੇਵੇ, ਜਿਹੜੇ ਹੋਰ ਖਾਲਿਸਤਾਨੀ ਬੈਠੇ ਉਹ ਜਵਾਬ ਦੇ, ਜਿਹੜੇ ਲੋਕਾਂ ਨੂੰ ਭੜਕਾ ਰਹੇ ਨੇ, ਜਿਹੜੇ ਬੇਵਕੂਫ ਬਣਾ ਰਹੇ ਲੋਕਾਂ ਨੂੰ, ਉਹ ਜਵਾਬ ਦੇਣ ਵੀ ਜੇ ਲੋੜ ਪੈ ਗਈ ਤਾਂ ਉਹ ਪੈਸਾ ਕਿੱਥੋਂ ਆਊਗਾ, ਕਿਹਤੋਂ ਮੰਗੋਗੇ, ਦੱਸੋ। ਇਹ ਮੈਂ ਗੱਲ ਤਾਂ ਕਰ ਰਿਹਾ, ਇਸ ਵਕਤ ਜਿਹੜੇ ਪੰਜਾਬ ਦੇ ਹਾਲਾਤ ਨੇ ਹੜ੍ਹਾਂ ਕਰਕੇ ਉਹ ਬਹੁਤ ਖਰਾਬ ਨੇ, ਘਰਾਂ ਦੇ ਘਰ ਉੱਜੜ ਚੁੱਕੇ ਆ, ਮਾਲ ਡੰਗਰ ਦਾ ਨੁਕਸਾਨ ਹੋਇਆ, ਤਿੰਨ ਲੱਖ ਏਕੜ ਜ਼ਮੀਨ ਬਰਬਾਦ ਹੋ ਗਈ ਹੈ, ਜਾਣੀ ਕਿ ਉਹਦੀ ਭਰਪਾਈ ਕਰਨੀ ਸੌਖੀ ਨਹੀਂ। ਹੁਣ ਅਸੀਂ ਤਾਂ ਪੰਜਾਬ ਦਾ, ਸੌਰੀ ਭਾਰਤ ਦਾ ਹਿੱਸਾ ਹੈਗਾ ਪੰਜਾਬ, ਅਸੀਂ ਹੱਕ ਰੱਖਦੇ ਹਾਂ, ਅਸੀਂ ਮੰਗ ਸਕਦੇ ਹਾਂ, ਕਹਿ ਰਹੇ ਹਾਂ ਵੀ ਦਿਓ ਜੀ, ਜ਼ਰੂਰਤ ਹੈ ਸਾਨੂੰ। ਪਰ ਖਾਲਿਸਤਾਨੀ ਖੋਤਿਓ ਤੁਸੀਂ ਦੱਸੋ, ਜੇ ਤੁਸੀਂ ਮੰਨ ਲਓ ਗੱਲ ਪੰਜਾਬ ਨੂੰ ਵੱਖਰਾ ਕਰ ਲਿਆ, ਮੰਨ ਲੈਂਦੇ ਹਾਂ, ਖਾਲਿਸਤਾਨ ਬਣਾ ਲਿਆ, ਮੰਨ ਲੈਂਦੇ ਹਾਂ, ਫਿਰ ਕਿੱਥੋਂ ਮੰਗੋਗੇ ਦੱਸਿਓ? ਤੇ ਤੁਹਾਡਾ ਕੰਮ ਪਤਾ ਕੀ ਹੈ? ਖਾਲਿਸਤਾਨ ਦੇ ਨਾਂ ਤੇ ਯੂਥ ਨੂੰ ਭੜਕਾਉਣਾ, ਗੈਂਗਸਟਰਵਾਦ ਪੈਦਾ ਕਰਨਾ, ਅੱਤਵਾਦੀ ਪੈਦਾ ਕਰਨੇ, ਭਾਰਤ ਨੂੰ ਅਮਰੀਕਾ ਵਿੱਚ ਬੈਠ ਕੇ, ਕੈਨੇਡਾ, ਆਸਟ੍ਰੇਲੀਆ ਵਿੱਚ ਬੈਠ ਕੇ ਨਿੰਦਣਾ, ਝੰਡਿਆਂ ਦੀ ਬੇਅਦਬੀ ਕਰਨੀ, ਭਾਰਤ ਦੇ ਖਿਲਾਫ ਜ਼ਹਿਰ ਉਗਲਣਾ ਤੁਹਾਡਾ ਇਹ ਕੰਮ ਹੈ। ਔਰ ਵੱਧ ਤੋਂ ਵੱਧ ਪੈਸਾ ਇਕੱਠਾ ਕਰਨਾ ਤੁਹਾਡਾ ਇਹ ਕੰਮ ਹੈ। ਹੁਣ ਦੱਸਿਓ ਖਾਲਿਸਤਾਨੀ ਖੋਤਿਓ ਵੀ ਹੜ੍ਹਾਂ ਦੇ ਜਿਹੜੇ ਸਤਾਏ ਲੋਕ ਨੇ, ਹੜ੍ਹ ਪੀੜਤਾਂ ਲਈ ਤੁਸੀਂ ਕੀ ਭੇਜਿਆ, ਦੱਸਿਓ ਮਾੜਾ ਜਿਹਾ। ਪੰਨੂ ਕਤੀੜ ਨੇ ਕੀ ਭੇਜਿਆ ਦੱਸਿਓ। ਜਿਹੜੇ ਇੱਥੇ ਖਾਲਿਸਤਾਨੀ ਹਰ ਵਕਤ ਵਿਰੋਧ ਕਰਦੇ ਰਹਿੰਦੇ ਨੇ, ਉਹ ਵੀ ਦੱਸਣ ਵੀ ਤੁਸੀਂ ਕੀ ਕਰ ਰਹੇ ਹੋ ਇਸ ਵਕਤ। ਜਵਾਬ ਹੈ, ਇਹ ਚਾਹੁੰਦੇ ਆ ਵੀ ਬੋਲ ਕੇ ਦੱਸੋਗੇ ਤੁਸੀਂ ਕੋਈ? ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਮੰਤਰੀਆਂ ਨੇ, ਐਮ ਐਲ ਏ ਨੇ, ਅਕਾਲੀਆਂ ਨੇ, ਕਾਂਗਰਸੀਆਂ ਨੇ ਚਿੱਠੀਆਂ ਲਿਖੀਆਂ ਨੇ ਗ੍ਰਹਿ ਮੰਤਰੀ ਨੂੰ, ਮੋਦੀ ਸਾਹਿਬ ਨੂੰ, ਭਾਰਤ ਸਰਕਾਰ ਨੂੰ ਵੀ ਦਿਓ ਇੰਨੇ ਪੈਸੇ। ਉਹ ਦੇ ਵੀ ਦੇਣਗੇ, ਅਸੀਂ ਭਾਰਤ ਦਾ ਹਿੱਸਾ, ਕੋਈ ਸ਼ੱਕ ਨਹੀਂ। ਪਰ ਤੁਸੀਂ ਦੱਸੋ ਵੀ ਤੁਸੀਂ ਇੰਨੇ ਪੈਸੇ ਕਿਹਦੇ ਕੋਲੋਂ ਮੰਗੋਗੇ? ਮਾੜਾ ਜਿਹਾ ਨਾਂ ਲੈ ਕੇ ਦੱਸਿਓ ਵੀ ਪਾਕਿਸਤਾਨੀ ਦੇਣਗੇ? ਹੋ ਸਕਦੀ ਹੈ ਐਡੀ ਵੱਡੀ ਔਕਾਤ ਉਹਨਾਂ ਦੀ ਵੀ ਦੇ ਦੇਣ ਤੁਹਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਦੇ ਦੇਣਗੇ। ਟਰੰਪ ਦੇ ਦੂ, ਟਰੂਡੋ ਦੇ ਦੂ, ਆਸਟ੍ਰੇਲੀਆ ਵਾਲੇ ਦੇ ਦੇਣਗੇ। ਕੌਣ ਦੇਊ ਇਹ ਦੱਸ ਦਿਓ ਬਈ, ਵੱਧ ਨਹੀਂ ਕੋਈ ਤੋਂ ਪੁੱਛਣਾ, ਇਹ ਦੱਸ ਦਿਓ ਵੀ ਇੰਨੇ ਪੈਸੇ ਤੁਸੀਂ ਕਿਹਦੇ ਕੋਲੋਂ ਮੰਗੋਗੇ, ਤੁਹਾਨੂੰ ਕੌਣ ਦੇਊਗਾ, ਇਹ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।